ਕੱਲ ਦੇ ਕੁਸਮ ਗੁਰੂ ਦਿੱਸਦਾ ਦੇ ਕੱਲ ਦਾ ਕਟਨਾ ਕਰਨ ਦੀ ਹੋਇਆ ਉਹ ਜਿਹੜਾ ਪਹਿਲਾ ਵਿਕਟ ਹੈ ਪ੍ਰਸ ਦੇ ਸਵਾਰ ਪਿਛਤ ਕਿ ਜਿੰਨਾ ਚਿਰ ਗੁਰਦਾ ਹੁਕਮ ਵਰਤਦਾ ਉਹਨਾਂ ਚਿਰ ਆਪਾਂ ਇਸ ਤਰ੍ਹਾਂ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਹੀਆਂ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਸਾਹਿਬ ਮਾਰਾ ਸੱਚੇ ਪਾਸ਼ਾ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸਪੀ ਸੇਵਾ ਬਹੁਤ ਵੱਡੀ ਪੰਥਕੀ ਸੇਵਾ ਜਿਵੇਂ ਪੰਗੀ ਤਰਫ ਪਾਤਸ਼ਾਹ ਨੇ ਮੀਰ ਬੀਰ ਮਾਲ ਸਤਿਗੁਰੂ ਹਰਗਿਸੈ ਜੀ ਮਹਾਰਾਜ ਨੇ ਸਿਰਫ ਮੀਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਕੋਈ ਆਪਣਾ ਦੀ ਪ੍ਰਮਾਣ ਕਰ ਗੱਲ ਦੇਖ ਕੇ ਸਮਝੋਗੇ ਕਿਸ ਤਰ੍ਹਾਂ ਦੇਖੇ ਕੱਲ ਦਾ ਇਕੱਠਾ ਕਰਨ ਨੂੰ ਹੋਇਆ ਉਹ ਜੇ ਕਹਿੰਦਾ ਪਹਿਲਾਂ ਦੇਖਦੇ ਪ੍ਰੈਸ ਦੇ ਸਵਾਲ ਫਿਸ਼ ਜਿੰਨਾ ਚਿਰ ਗੁਰੂ ਦਾ ਹੁਕਮ ਬੱਤਲਾ ਉਹਨਾਂ ਚਿਰ ਆਪਾਂ ਇਸਦਾ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਬਾਕੀ ਤਰ੍ਹਾਂ ਪਾਤਸ਼ਾਹ ਨੇ ਮੀਰ ਬੀਰ ਮਾਲ ਸਤਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰਫ ਮੀਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਇਆ ਕੇ ਸਤਿਗੁਰੂ ਕੋ ਜਪੁਣਾ ਦੀ ਕਰਨਾ। ਕੱਲ ਦੇਖ ਕੇ ਸਮਝੋਗੇ ਕਿਸ ਤਰ੍ਹਾਂ ਦੇ ਕੇ ਕੱਲ ਦਾ ਕਠਨਾ ਕਰਨ ਨੂੰ ਹੋਇਆ। ਉਹ ਜੇਕਰ ਨਾ ਪਹਿਲਾਂ ਵਿਕਟਾ ਪ੍ਰਸਤ ਦੇ ਸਵਾਰ ਸਿਖਾ। ਕਿ ਜਿੰਨਾ ਚਿਰ ਗੁਰਦਾ ਹੁਕਮ ਬਰਤਦਾ ਉਹਨਾਂ ਸਿਰ ਆਪਾਂ ਜੀ ਸੇਵਾ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਆ ਕੋਸ਼ ਆ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਸਾਹਿਬ ਮਾਰਾ ਸੱਚੇ ਪਾਤਸ਼ਾਹ ਦਾ। ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸਬ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਪੱਗੀ ਤਰ ਪਾਚਾ ਨੇ ਮੀਰੀ ਬੀਰ ਮਾਲ ਸਤਿਗੁਰੂ ਹਰਗਿਸੈ ਜੀ ਮਹਾਰਾਜ ਨੇ ਸਿਰਫ ਇਹ ਮੇਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਇਆ ਕਿ ਸਤਿਗੁਰੂ ਕੋਈਆਂ ਪੁੱਲਾਂ ਦੀ ਪਨਾਹ ਕਰਦਾ ਕੱਲ ਦੇਖ ਕੇ ਸਮਝੋਗੇ ਕਿਸ ਤਰ੍ਹਾਂ ਦੇ ਕੱਲ ਦਾ ਇਕੱਠਾ ਕਰਨ ਦਾ ਹੋਇਆ ਉਹ ਜੇਕਰ ਨਾ ਪਹਿਲਾਂ ਵੇਖੋ ਪ੍ਰਸਤਿਤੀ ਸਭਾ ਕੋ ਸਤਿ ਸ੍ਰੀ ਅਕਾਲ ਜਿਨਾਂ ਚਿਰ ਗੁਰੂ ਦਾ ਹੁਕਮ ਬੱਤਲਾ ਉਹਨਾਂ ਚਿਰ ਆਪਾਂ ਇਸੇ ਵਰ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿਚ ਰਾਜੀ ਆ ਕੋਸ਼ ਆਪਾਂ ਤੇ ਸੁਪਰਾਨਾ ਕਰਕੇ ਆਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਤਖਸਬ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਪੱਗੀ ਤਰ ਪਾਤਸ਼ਾਹ ਨੇ ਮੀਰੀ ਬੀਰ ਦੀ ਮਾਲ ਸਤਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਤੰਗਯਰ ਪਰਿਆਹਾatra ਤੇ ਰਹੀ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਇਆ ਕਿ ਸਤਗੁਰੂ ਕੋਈਆਂ ਪੁੱਲਾਂ ਦੀ ਪ੍ਰਮਾਨ ਕਰੇ